ਜਿਸ ਤਰ੍ਹਾਂ ਅਜਕਲ੍ਹ ਆਪਣੇ ਮਾਹੌਲ ਚੱਲ ਰਿਹਾ ਹੈਗਾ ਵੀ ਸੀਨੀਅਰ ਅਫਸਰਸ ਵੱਲੋਂ ਚੰਡੀਗੜ੍ਹ ਵੱਲੋਂ ਵੀ ਐਸਐਸਪੀ ਸਾਹਿਬ ਮੈਡਮ ਸ਼ੋਮਿਆ ਮਿਸਰਾ ਆਈਪੀਏ ਜਿਹੜੇ ਅਸੀਂ ਡਰੱਗਸ ਦੇ ਬਾਰੇ ਅਸੀਂ ਅਜਕਲ੍ਹ ਪੂਰਾ ਚੱਲ ਰਿਹਾ ਨਾਕੇਸ ਵਗੈਰਾ ਕਿਹੜੇ-ਕਿਹੜੇ ਬੰਦੇ ਇਸ ਕੰਮ ਨੂੰ ਕਰਦੇ ਸਨ ਸਪੈਸ਼ਲ ਨਾਕਾ ਬੰਦੀ ਅਸੀਂ ਕੀਤੀ ਸੀ ਤੇ ਉਹਦੇ ਵੀ ਲੱਕੋਗੇ ਬਹਿਰਾਮ ਦੇ ਵਿੱਚ ਸਭ ਇੰਸਪੈਕਟਰ ਜਿਹੜੇ ਗਿਆ ਕਲਵਾਨ ਸਿੰਘ ਇਹ ਗਸਟ ਪਾਰਟੀ ਦੇ ਸੀਗੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਉਥੇ ਨਵਾਂ ਕਿਲਾ ਜਗਾ ਪੈਂਦੀ ਹੈਗੀ ਉਥੇ ਬੰਦੇ ਨੂੰ ਇਹਨੇ ਆਂਦੇ ਹੋਏ ਦੇਖਿਆ ਮੋਟਰਸਾਈਕਲ ਤੇ ਤੇ ਉਹ ਜਿਸ ਵੇਲੇ ਦੇਖਿਆ ਵੀ ਉਹ ਪੁਲਿਸ ਪਾਟੀ ਆ ਗਈ ਤੇ ਇਕਦਮੀ ਮੋੜ ਲਾ ਪਿਆ ਉਹ ਤੇ ਮੋੜ ਦੇ ਮੋੜ ਦੇ ਤੇ ਉਹ ਸਕੇਟ ਕਰ ਗਿਆ ਸਕੇਟ ਕਰਨ ਦੇ ਨਾਲ ਤੇ ਉਹਨੂੰ ਫੇਰ ਪੁਲਿਸ ਪਾਟੀ ਨੇ ਕਾਬੂ ਕਰਕੇ ਤੇ ਜਿਸ ਨੇ ਉਹ ਜਮਾਂਦਾਰੀ ਸ਼ੁਰੂਆਤ ਕੀਤੀਗੇ ਤੇ ਉਹ ਤੋਂ ਫੇਰ 300 ਗ੍ਰਾਮ ਦੇ ਦਿੱਤੇ ਹੈਰੋਇਨ ਬਿਲੀ ਸੀ ਉਹਨੂੰ ਅਰੈਸਟ ਵਗੈਰਾ ਕਰਕੇ ਤੇ ਉਸ ਤੋਂ ਬਾਅਦ ਅਗਲੀ ਵੰਦੀ ਪੁੱਛ ਗਏ ਜਦੇ ਵੀ ਦੋ ਬੰਦੇ ਦਾ ਹੋਰ ਨਾਮ ਦੱਸਦਾ ਹੈ ਤੇ ਉਹਨਾਂ ਦੇ ਵਿੱਚ ਜਿਹੜਾ ਮੇਨ ਬੰਦਾ ਸੀ ਉਹ ਮੰਗਲ ਸਿੰਘ ਪੁੱਤਰ ਬਲਬੀਰ ਸਿੰਘ ਸੀਗਾ ਜਿਹੜਾ ਉਹਦੇ ਨਾਲ ਬੰਦਾ ਹੈਗਾ ਉਹ ਗੁਰਦੀਪ ਸਿੰਘ ਉਹਨੂੰ ਵੀ ਅਰੈਸਟ ਕਰ ਲਿਆ ਸੀ ਤੇ ਮਾਗ ਸਿੰਘ ਹੈ ਗਿਆ ਬੰਦਾ ਉਹਨੂੰ ਉਹਨੇ ਫਰਾਰ ਹੈ ਗਿਆ ਤੇ ਉਹ ਹੈਗਾ ਫਰੋਜਪੁਰ ਦਾ ਤੇ ਉਹਨੂੰ ਵੀ ਜਲਦੀ ਜਲਦੀ ਉਸਾਰ ਲਿਆਗੇ ਸਰ ਜਿਹੜੇ ਕੋਈ ਦੋਸ਼ੀ ਨੇ ਇਹਨਾਂ ਦੇ ਰਿਮਾਨ ਵੀ ਬਣ ਗਏ ਇਹਨਾਂ ਦੇ 2 ਦਿਨ ਦਾ ਸਾਨੂੰ ਰਿਮਾਨ ਮਿਲੇ ਗਿਆ ਤੇ ਰਿਮਾਨ ਤੋਂ ਬਾਅਦ ਜਿਹੜੀ ਹੋਰ ਦੀ ਇਨਵੈਸਟੀਗੇਸ਼ਨ ਹੈ ਵੀ ਕਿਹੜੇ ਕਿਹੜੇ ਬੰਦੇ ਨੂੰ ਕਿਹਨੂੰ ਕਿਹਨੂੰ ਇਹਨੇ ਦਿੱਤਾ ਤੇ ਕਿੱਥੋਂ ਲੈ ਕੇ ਆ ਰਿਹਾ ਹੈਗਾ ਉਹ ਸਾਰੀ ਉਸ ਤੋਂ ਬਾਅਦ ਜਿਸਤਾਂ ਦੀ ਰੋਜ ਦੀ ਤਾਰੀਖ ਜਿਹੜੀ ਅੱਗੇ ਆਏਗੀ ਤੁਹਾਨੂੰ ਸਾਰੇ ਮੈਂ ਕੋਈ ਬਰੀਫ ਕਰ ਦਾਂਗਾ ਜੀ ਇਹ ਕਿੱਥੋਂ ਕਰਿਆ ਨਵਲਾ ਸਰ ਇਹ ਹੈ ਫੋਜਪੁਰ ਦਾ ਸਦਰ ਫੋਜਪੁਰ ਦੇ ਤਿੰਨੋਂ ਬੰਦੇ ਜਿਹੜੇ ਸਦਰ ਫੋਜਪੁਰ ਦੇ ਵੀ ਹੂ ਵਾਲਾ ਥੈਂਕ ਯੂ ਅਰਕਾ ਜਿਸ ਤਰ੍ਹਾਂ ਅੱਜਕੱਲ੍ਹ ਲੋਕ ਆਪਣੇ ਮਾਹੌਲ ਚੜ ਰਿਹਾ ਹੈਗਾ ਵੀ ਸੀਨੀਅਰ ਅਫਸਰਸ ਵੱਲੋਂ ਚੰਡੀਗੜ੍ਹ ਵੱਲੋਂ ਵੀ ਐਸਐਸਪੀ ਸਾਹਿਬ ਮੈਡਮ ਸ਼ੋਮਿਆ ਮਿਸਰਾ ਆਈਪੀਏ ਜਿਹੜੇ ਅਸੀਂ ਡਰੱਗਸ ਦੇ ਬਾਰੇ ਅਸੀਂ ਅੱਜਕੱਲ੍ਹ ਪੂਰਾ ਚੱਲ ਰਿਹਾ ਨਾਕੇਸ ਵਗੈਰਾ ਕਿਹੜੇ ਕਿਹੜੇ ਬੰਦੇ ਇਸ ਕੰਮ ਨੂੰ ਕਰਦੇ ਸਪੈਸ਼ਲ ਨਾਕਾ ਬੰਦੀ ਅਸੀਂ ਕੀਤੀ ਸੀ ਤੇ ਉਹਦੇ ਵੀ ਲੱਗੋਗੇ ਬਹਿਰਾਮ ਦੇ ਵਿੱਚ ਸਭ ਇੰਸਪੈਕਟਰ ਜਿਹੜੇ ਗਿਆ ਕਲਵਾਨ ਸਿੰਘ ਇਹ ਗਸ਼ਟ ਪਾਰਟੀ ਦੇ ਸੀਗੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਉਥੇ ਨਵਾਂ ਕਿਲਾ ਜਗਾ ਪੈਂਦੀ ਸੀਗੀ ਉਥੇ ਬੰਦੇ ਨੂੰ ਇਹਨਾਂ ਨੇ ਆਂਦੇ ਦੇ ਦੇਖਿਆ ਮੋਟਰਸਾਈਕਲ ਤੇ ਤੇ ਉਹ ਜਿਸ ਦਿਨ ਦੇਖਿਆ ਵੀ ਆ ਕੇ ਪੁਲਿਸ ਪਾਰਟੀ ਆਈਗੀ ਤੇ ਇੱਕਦਮੀ ਮੋਰਲ ਲੱਗਿਆ ਉਹਨੂੰ ਮੋੜ ਦੇ ਮੋੜ ਦੇ ਤੇ ਉਹ ਸਕੈਟ ਕਰ ਗਿਆ ਸਕੈਟ ਕਰਨ ਦੇ ਨਾਲ ਤੇ ਉਹਨੂੰ ਫਿਰ ਪੁਲਿਸ ਪਾਰਟੀ ਨੇ ਕਾਬੂ ਕਰਕੇ ਤੇ ਜਿਸ ਨੇ ਉਹ ਜਾਮਾ ਦੇ ਰਸ਼ਵਾਰ ਲਈਤੀਗੇ ਤੇ ਉਹ ਤੋਂ ਫਿਰ 100 ਗ੍ਰਾਮ ਜਿਹੜੀ ਹੈਰੋਇਨ ਮਿਲੀ ਸੀਗੀ ਉਹਨੂੰ ਅਰੈਸਟ ਵਗੈਰਾ ਕਰਕੇ ਤੇ ਉਸ ਤੋਂ ਬਾਅਦ ਅਗਲੀ ਵਾਰੀ ਪੁੱਛ ਗਏ ਦੇ ਵੀ ਦੋ ਬੰਦੇ ਦਾ ਹੋਰ ਨਾਮ ਦੱਸਦਾ ਹੈ ਉਹਨਾਂ ਦੇ ਵਿੱਚ ਜਿਹੜਾ ਮੇਨ ਬੰਦਾ ਸੀ ਉਹ ਮੰਗਲ ਸਿੰਘ ਪੁੱਤਰ ਬਲਬੀਰ ਸਿੰਘ ਸੀਗਾ ਜਿਹੜਾ ਉਹਦੇ ਨਾਲ ਬੰਦਾ ਆ ਗਿਆ ਉਹ ਗੁਰਦੀਪ ਸਿੰਘ ਉਹਨੂੰ ਵੀ ਅਰੈਸਟ ਕਰ ਲਿਆ ਸੀ ਤੇ ਮੱਗ ਸਿੰਘ ਆ ਗਿਆ ਬੰਦਾ ਉਹਨੂੰ ਉਹਨੇ ਫਰਾਰ ਹੈ ਗਿਆ ਤੇ ਉਹ ਹੈਗਾ ਫਰੋਜਪੁਰ ਦਾ ਤੇ ਉਹਨੂੰ ਵੀ ਜਲਦੀ ਜਲਦੀ ਕਵਸਟਾਰ ਕਰ ਲਿਆਗੇ ਸਾਰੇ ਜਿਹੜੇ ਕੁਦਬੋਸ਼ੀ ਨੇ ਇਹਨਾਂ ਦੇ ਰਿਮਾਨ ਵੀ ਮਨ ਕੇ ਤੋ ਇਹਨਾਂ ਦੇ 2 ਦਿਨ ਦਾ ਸਾਨੂੰ ਰਿਮਾਨ ਮਿਲੇ ਗਿਆ ਤੇ ਰਿਮਾਨ ਤੋਂ ਬਾਅਦ ਜਿਹੜੀ ਹੋਰ ਦੀ ਇਨਵੈਸਟੀਗੇਸ਼ਨ ਹੈ ਵੀ ਕਿਹੜੇ ਕਿਹੜੇ ਬੰਦੇ ਨੂੰ ਕਿਹਨੂੰ ਕਿਹਨੂੰ ਇਹਨੇ ਦਿੱਤਾ ਤੇ ਕਿੱਥੋਂ ਲੈ ਕੇ ਆ ਰਿਹਾ ਹੈਗਾ ਉਹ ਸਾਰੀ ਉਸ ਤੋਂ ਬਾਅਦ ਜਿਸਤਾਂ ਦੀ ਪ੍ਰੋਬਲਮ ਦੀ ਤਾਰੀਖ ਜਿਹੜੀ ਅੱਗੇ ਆਏਗੀ ਤੁਹਾਨੂੰ ਸਾਰੇ ਮੈਂ ਕੋਈ ਬਰੀਫ ਕਰ ਦਾਂਗਾ ਜੀ ਇਹ ਕਿੱਥੋਂ ਕਰਿਆ ਹੋਣਾ ਸਰ ਇਹ ਹੈਗਾ ਫੋਜਪੁਰ ਦਾ ਸਦਰ ਫੋਜਪੁਰ ਦੇ ਕਿੰਨੇ ਬੰਦੇ ਜਿਹੜੇ ਸਦਰ ਫੋਜਪੁਰ ਦੇ ਠੀਕ ਕੋ ਵਾਲਾ ਥੈਂਕ ਯੂ ਅਗਲਾ ਥੈਂਕ